ਇਹ ਤੂੰ ਮੈਨੂੰ ਇਹ ਸਮਾਨ ਦੱਸ ਕਿੱਥੋਂ ਲੈ ਕੇ ਆਉਂਦਾ,
ਸਮਾਨ ਵੀਰੇ ਆਪ ਨੂੰ ਰੈਡੀ ਕਰਨਾ ਪੈਂਦਾ ਇਹਦਾ ਸਾਰਾ।
ਕਿਵੇਂ ਰੈਡੀ ਕਰਦਾ ਤੂੰ ਆਪ ਯਾਰ?
ਬਸ ਇੱਦਾਂ ਹੀ ਡਿਜ਼ਾਈਨ ਕਰਕੇ ਆਪ ਨੂੰ ਰੈਡੀ ਕਰਨਾ ਪੈਂਦਾ।
ਵੀਰੇ ਇਹਦਾ ਗੇਅਰ ਪਾ ਕੇ ਦਿਖਾਈ। ਹੁਣ ਇਹ ਨਿਊਟਰਲ ਆ ਜਾਵਾਂ?
ਇਹ ਹਾਂ ਵੀਰੇ, ਨਿਊਟਰਲ ਚ ਇੱਥੇ।
ਠੀਕ ਹੈ ਵੀਰੇ। ਇਹ ਸਵਰਾਜ ਦੀ ਕਾਪੀ ਹੈ?
ਇਹ ਸਵਰਾਜ ਅੱਠ ਸੌ ਪਚਵੰਜਾ ਦੀ ਕਾਪੀ ਹੈ ਵੀਰੇ।
ਸਰਵਾ ਤੁਹਾਡਾ ਪੂਰਾ ਨਾਮ ਕੀ ਹੈ ਵੀਰੇ?
ਮੇਰਾ ਨਾਮ ਜਸ ਮਾਛੀ।
ਜਸ, ਪਿੰਡ ਕਿਹੜਾ? ਮਾਛੀ ਕੇ। ਠੀਕ ਹੈ ਵੀਰੇ। ਇਹਦਾ ਗੇਅਰ ਪਾ ਕੇ ਵਿਖਾਈ ਹੁਣ ਵੀ ਇਹ ਰੁਕਦਾ ਕਿ ਨਹੀਂ। ਹੁਣ ਤਾਂ ਨਿਊਟਰਲ ਆ ਹਨਾ?
ਹਾਂ, ਇੱਥੇ ਨਿਊਟਰਲ ਆ ਤੇ ਇੱਥੇ ਗੇਅਰ ਚ ਹੈ।
ਵੀ ਐਂ। ਹਾਂ, ਇਹ ਗੇਅਰ ਪਾਤਾ ਹਨਾ।
ਹਾਂ,
ਠੀਕ ਹੈ ਯਾਰ, ਠੀਕ ਹੈ ਵੀਰੇ। ਵਾਹ ਵੀ, ਆਹ ਹਾਈ ਲੋ ਆ ਗਿਆ ਹੈ।
ਆਹ ਇਹਦਾ ਹਾਈ ਲੋ ਆ ਗਿਆ। ਇੱਥੇ ਲੋ ਆ ਤੇ ਇੱਥੇ ਹਾਈ ਆ।
ਅੱਛਾ ਜੀ, ਠੀਕ ਹੈ ਵੀਰੇ। ਤੇ ਆਹ ਗੇਅਰ ਕਿਹੜਾ ਆਹ?
ਇਹ ਆਪਣਾ ਪੀਟੀਓ ਗੇਅਰ ਆ। ਇੱਥੇ ਨਿਊਟਰਲ ਆ ਪੀਟੀਓ ਤੇ
ਅੱਛਾ, ਪੀਟੀਓ। ਹਾਂ, ਅੱਛਾ, ਪੂਰਾ ਵਰਕ ਕਰਦਾ।
ਇੱਥੇ ਇੱਥੇ ਓਕੇ ਆ, ਪੈ ਗਿਆ ਗੇਅਰ ਮਤਲਬ।
ਠੀਕ ਠੀਕ ਹੈ।
ਤੇ ਰਿਵਰਸ ਪੀਟੀਓ ਹੈ।
ਰਿਵਰਸ ਪੀਟੀਓ ਆ। ਆਹ ਟਾਇਰ ਆਪ ਤਿਆਰ ਕੀਤੇ ਵੀਰੇ ਹੱਥੀ?
ਹਾਂ ਵੀਰੇ, A to Z ਸਾਰਾ ਸਮਾਨ ਇਹਦਾ ਆਪਾਂ ਆਪ ਰੈਡੀ ਕੀਤਾ।
ਇਹ ਕਿਹੜੀ ਗੁੱਦ ਆ? ਇਹ ਕਿਹੜੀ ਗੁੱਦ ਆ? ਇਹ
ਇਹ ਸਪੈਸ਼ਲੀ ਆਉਂਦਾ ਮੈਟ ਵੀਰੇ।
ਮੈਟ ਆਉਂਦਾ। ਠੀਕ ਹੈ ਵੀਰੇ।
ਐਮ ਆਰ ਐਫ ਦੇ ਆ ਜੀ।
ਇਹ ਲੁੱਕ ਲੱਕੜ ਦੀ ਦਿੱਤੀ ਹੈ ਵੀਰੇ ਇਹਨੂੰ?
ਹਾਂ,
ਠੀਕ ਹੈ ਵੀਰੇ। ਆ ਪੂਰਾ ਠੀਕ ਆ ਨੀਚੇ ਹੈ। ਵਾਹ ਬਾਬੇ। ਤੇ ਕਦੋਂ ਤੱਕ ਇਹ ਪੂਰਾ ਵਰਕਿੰਗ ਕਰੂਗਾ?
ਇਹ ਆਪਾਂ ਨੂੰ ਇੱਕ ਹਫ਼ਤੇ ਤੱਕ ਮਿਲ ਜੂ ਇਹਦੀ full working video.
Full working.
ਹਾਂ, ਪੇਂਟ ਪੇਂਟ ਰਹਿ ਗਿਆ ਇਹਦਾ, ਊਂ ਤਾਂ ਓਕੇ ਆ ਸਾਡਾ ਕਰਿਆ ਵਾ, ਬਸ ਇਹਦਾ ਪੇਂਟ ਰਹਿ ਗਿਆ ਇਕੱਲਾ, ਉਹ ਪੇਂਟ ਕਰ
ਅੱਛਾ ਅੱਛਾ, ਐ ਪੂਰਾ ਵਰਕ ਕਰੂਗਾ, ਚੱਲੂਗਾ, ਧੂੰਆਂ ਮਾਰੂਗਾ, ਰੂਟਾਵੇਟਰ ਖਿੱਚੂਗਾ।
ਜਮਾਂ ਸਭ ਕੁਛ। ਹਾਂ ਹਾਂ, ਇਹਦੇ ਹਲ ਵੀ ਇਹਦੇ ਹੈਗੇ ਆ ਬਣੇ ਵੇ, ਰੋਟਾਵੇਟਰ ਵੀ ਹੈਗਾ, ਰੋਟਾਵੇਟਰ ਵੀ ਬਣਿਆ ਵਾ ਇਹਦਾ, ਹਲ ਵੀ ਹੈਗੇ।
ਸੰਦ ਸੁੰਦ ਵੀ ਬਣਾਏ ਇਹਦੇ ਵਾਸਤੇ ਕੋਈ? ਅੱਛਾ, ਰੂਟਾਵੇਟਰ ਵੀ ਹੈਗਾ। ਕਿੰਨੇ ਦਾ ਬਣਾ, ਕਿੰਨੇ ਫੁੱਟ ਆ ਇਹਦਾ?
ਇਹਦਾ ਰੋਟਾਵੇਟਰ ਪੂਰਾ ਇੱਕ ਫੁੱਟ ਦਾ ਵੀਰੇ, ਇੱਕ ਫੁੱਟ ਦਾ ਪੂਰਾ, ਇੱਕ ਫੁੱਟ ਬਾਰਾਂ ਇੰਚ।
ਇੱਕ ਫੁੱਟ ਦਾ ਰੂਟਾਵੇਟਰ ਬਣਾਇਆ। ਇਹ ਹਫਤੇ ਨੂੰ ਤੂੰ ਸਾਨੂੰ ਚਲਾ ਕੇ ਵਿਖਾਏਂਗਾ ਰੂਟਾਵੇਟਰ?
ਹਾਂ, ਉੱਦਾਂ ਤਾਂ ਆਪਾਂ ਇਹਦੀ ਟੈਸਟਿੰਗ ਕਰ ਲਈ, ਪਰ ਹੁਣ ਇਹ ਫਾਈਨਲ ਆ ਜਿਹੜੀ ਲੁੱਕ ਇਹਦੀ ਆਪਾਂ ਉਹ ਇੱਕ ਹਫ਼ਤੇ ਤੱਕ ਹੋ ਜੂਗੀ।
ਅੱਛਾ,
ਪੇਂਟ ਕਰਨ ਲੱਗਣਾ ਇਹਨੂੰ, ਪੇਂਟ ਕਰਕੇ ਓਕੇ ਹੋ।
ਹੋ ਜਾਊਗੀ। ਅੱਛਾ ਅੱਛਾ, ਅਸੀਂ ਪਹਿਲਾਂ ਨਹੀਂ ਆ ਗਏ ਥੋੜ੍ਹਾ ਜਿਹਾ ਫਿਰ, ਹੈਂ?
ਹੂੰ
ਚਲੋ ਤਾਂ ਮਿੱਤਰੋ, ਇਹ ਟਰੈਕਟਰ ਵੀਰ ਜੱਸ ਨੇ ਬਣਾਇਆ, ਬੰਦਾ ਕਾਰੀਗਰ ਆ। ਬੀਟੈਕ ਮਕੈਨੀਕਲ ਕੀਤੀ ਹੈ ਨਾ ਬਾਈ?
ਹਾਂਜੀ,
ਕਿੰਨਾ ਚਿਰ ਹੋ ਗਿਆ ਕੀਤੀ ਨੂੰ?
ਪਿਛਲੇ ਸਾਲ ਹੀ ਪਾਸ ਆਊਟ ਹੋਇਆ।
ਪਿਛਲੇ ਸਾਲ। ਬਾਈ ਜੀ ਇੱਥੋਂ ਸ਼ੁਰੂ ਹੁੰਦਾ ਤੇ ਇੱਥੇ ਆਣ ਕੇ ਖਤਮ ਹੋ ਜਾਂਦਾ, ਤੇ ਐਡੀ ਕੁ ਹਾਈਟ ਦਾ ਇਹ ਬੰਦਾ। ਤੇ ਮੈਂ ਨਾ ਵੀ ਟੈਲੈਂਟ ਭਰਿਆ ਹੋਇਆ ਬੰਦੇ ਵਾਸਤੇ, ਹਰ ਇੱਕ ਚੀਜ਼ ਵਰਕ ਕਰਦੀ ਆ। ਸਵਰਾਜ ਅੱਠ ਸੌ ਪਚਵੰਜਾ ਤਿਆਰ ਕੀਤਾ ਹੋਇਆ। ਲਗਭਗ ਕਿੰਨੇ ਟਰੈਕਟਰ ਤਿਆਰ ਕੀਤੇ ਹੋਏ ਬਾਈ ਤੂੰ?
ਆਪਾਂ ਵੀਰੇ ਇਹ ਸੈਕਿੰਡ ਆਪਣਾ, ਪਹਿਲਾਂ ਆਪਾਂ ਜੌਂਡੀਅਰ ਤਿਆਰ ਕੀਤਾ ਸੀਗਾ, ਉਹ ਵੀ ਇੱਦਾਂ ਹੀ ਸੀਗਾ।
ਅੱਛਾ, ਉਹ ਚੱਲਦਾ ਵਰਕਿੰਗ 'ਚ ਆ?
ਹਾਂ, ਉਹ ਵੀ ਐਂ ਵਰਕਿੰਗ, ਉਹਦੀਆਂ ਵੀਡੀਓ ਪਹਿਲਾਂ ਪਾਈਆਂ ਹੋਈਆਂ ਆਪਣੀਆਂ।
ਪਾਈਆਂ ਹੋਈਆਂ। ਉਹ ਵੀਡੀਓ ਮਿਲ ਜੂਗੀ?
ਹਾਂ, ਵੀਡੀਓ ਮਿਲ ਜੂਗੀ ਦੇ ਹਾਂ, ਵੀਡੀਓ ਦੇ ਦਾਂਗੇ, ਇਹਦੇ ਵੀ ਤੁਹਾਨੂੰ ਦੇ ਦਾਂਗੇ ਇੱਕ ਦੋ ਦਿਨ।
ਚੱਲ ਦੇ ਦੀ ਇਹਦੀ ਵੀ, ਇਹਦੀ ਇਹਦੀ ਵੀਡੀਓ ਜਦੋਂ ਤੁਸੀਂ ਵਰਕ ਕੀਤਾ ਪਹਿਲਾਂ ਮੈਨੂੰ ਫੋਨ ਕਰੋਗੇ?
ਹਾਂ, ਕਰ ਦਾਂਗੇ, ਕੋਈ ਗੱਲ ਨਹੀਂ,
ਮੈਨੂੰ ਸਪੈਸ਼ਲ ਤੁਹਾਡੇ ਕੋਲ ਨੰਬਰ ਆ ਗਿਆ।
ਕੋਈ ਗੱਲ ਨਹੀਂ।
ਇਹ ਚੱਲਦਾ ਇੱਕ ਫੁੱਟਾ ਜਿਹੜਾ ਆਪਾਂ ਰੂਟਾਵੇਟਰ ਚੱਲਦਾ ਵਿਖਾਉਣਾ, ਕਿਤੇ ਹੋਰ ਨਾ ਕਿਸੇ ਤਗੜੇ ਹੋਏਗੀ ਬਾਈ, ਹੋਰ ਤਗੜੇ ਯੂਟਿਊਬਰ ਨੂੰ ਤਾਂ ਨਹੀਂ ਕਹਿੰਦਾ ਕਿਤੇ ਪਹਿਲਾਂ।
ਹਾਂ ਹਾਂ, ਮੈਂ ਕਿਹਾ ਕੋਈ ਗੱਲ ਨਹੀਂ, ਜਿਹੜੀ ਗੱਲ ਕਹੀ ਆ ਉਹ ਹੋਊਗੀ ਬਾਈ, ਹੋਏਗੀ ਸੌ ਪਰਸੈਂਟ ਹੋਊ। ਨਹੀਂ ਨਹੀਂ ਨਹੀਂ, ਆਪਣਾ ਉਹ ਕੰਮ ਨਹੀਂ ਗਾ।
ਅਸੀਂ ਆਏ ਆ ਮਾਨਤਾਨ ਨਾਲ, ਜੇ ਕੋਈ ਖਰਚਾ ਪਾਣੀ ਹੋਇਆ ਤਾਂ ਦੱਸ ਦੀ ਹੈਂ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਹਾਂ ਤਾਂ ਬਾਈ ਜੀ ਟੈਲੈਂਟ ਦੀ ਮੈਂ ਹਮੇਸ਼ਾ ਹੀ ਕਦਰ ਕਰਦਾ ਹੁੰਦਾ।
ਤੇ ਇਹ ਮੁੰਡੇ ਨੇ ਇਹ ਮਾਡਲ ਤਿਆਰ ਕੀਤਾ ਸਵਰਾਜ ਅੱਠ ਸੌ ਪਚਵੰਜਾ ਦਾ। ਹਜੇ ਰੰਗ ਪੇਂਟ ਕਰਨ ਵਾਲਾ, ਚਲਾ ਕੇ ਸਾਨੂੰ ਦੇ ਸਕਦਾ ਸੀ ਕਰ ਕਹਿੰਦਾ, ਪਰ ਨਹੀਂ, ਹਜੇ ਇਹਦਾ ਥੋੜ੍ਹਾ ਜਿਹਾ ਕੰਮ ਕੰਪਲੀਟ ਹੋਊਗਾ। ਤੇ ਵਰਕਿੰਗ ਤੁਹਾਨੂੰ ਨਾ ਹੈਰਾਨ ਰਹਿ ਜਾਓਗੇ, ਟਰੈਕਟਰ ਚੱਲਦਾ, ਵਾਹੀ ਵੀ ਕਰੂਗਾ, ਹਲ ਵੀ ਚਲਾਊਗਾ ਤੇ ਰੂਟਾਵੇਟਰ ਵੀ ਚਲਾਊਗਾ। ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ। ਇੱਕ ਹਫ਼ਤੇ ਦਾ ਸਾਨੂੰ ਤੁਸੀਂ ਟਾਈਮ ਦਿਓ, ਪੂਰਾ ਵਰਕ ਆ ਦੇਖੋ ਤੁਸੀਂ ਪੂਰਾ ਹੈ ਨਾ। ਬੰਦੇ ਨੇ ਚਿੱਬ ਕੱਢ ਤੇ ਟਾਇਰ ਗੁੱਡੀਆਂ ਪਾਉਣ ਵਾਲੀ ਕਮਾਲ ਕਰਤੀ ਬਾਈ ਨੇ, ਲਿਫਟ ਵਾਲੀ ਲਿੰਕਾਂ ਵਾਲੀ ਕਮਾਲ ਕੀਤੀ ਪਈ ਆ ਬਾਈ।
ਨਹੀਂ ਐਡਜਸਟੇਬਲ,
ਆਹ ਵੇਖੋ ਜੀ ਲਿੰਕਾਂ ਵਾਲੀ ਲੈ
ਐਡਜਸਟੇਬਲ ਆ।
ਐਡਜਸਟੇਬਲ ਆ ਪੂਰੀਆਂ ਹੈ ਆਪਣੇ ਆਪ। ਵਾਹ ਵੀ ਵਾਹ, ਐਡਜਸਟੇਬਲ ਲਿੰਕ ਆ, ਇੱਥੇ ਗੁੱਲਾ ਤੁਸੀਂ ਪਾ ਸਕਦੇ ਜੀ। ਯਾਰ ਯਾਰ ਕੀ ਯਾਰ, ਕਿਵੇਂ ਤੇਰੇ ਦਿਮਾਗ 'ਚ ਕਿਵੇਂ ਆਈ ਆ ਇਹੋ ਜਿਹੀ ਚੀਜ਼ ਆ?
ਬਸ ਵੀਰੇ ਆਪਾਂ ਨੂੰ ਸ਼ੌਂਕ
ਮੈਨੂੰ ਲੱਗਦਾ ਤੂੰ ਪਹਿਲਾ ਬੰਦਾ ਜਿਹਨੇ ਇਹ ਮਾਡਲ ਤਿਆਰ ਕੀਤਾ ਪੰਜਾਬ 'ਚ, ਪਹਿਲਾ ਬੰਦਾ। ਇਹ ਤੂੰ ਮੈਨੂੰ ਇਹ ਸਮਾਨ ਦੱਸ ਕਿੱਥੋਂ ਲੈ ਕੇ ਆਉਂਦਾ,
ਸਮਾਨ ਵੀਰੇ ਆਪ ਨੂੰ ਹੀ ਰੈਡੀ ਕਰਨਾ ਪੈਂਦਾ ਇਹਦਾ ਸਾਰਾ।
ਕਿਵੇਂ ਰੈਡੀ ਕਰਦਾ ਤੂੰ ਆਪ ਯਾਰ?
ਬਸ ਇੱਦਾਂ ਹੀ ਡਿਜ਼ਾਇਨ ਕਰਕੇ ਆਪ ਨੂੰ ਰੈਡੀ ਕਰਨਾ ਪੈਂਦਾ।
ਇਹ ਤੁਹਾਡੇ ਫਾਦਰ ਸਾਹਿਬ ਨੇ, ਤਾਇਆ ਜੀ ਨੇ?
ਨਹੀਂ, ਇਹ ਮੇਰੇ ਤਾਇਆ ਜੀ।
ਅੱਛਾ, ਇਹ ਸਾਰਾ ਤੂੰ ਹੱਥੀਂ ਘਰੇ ਪੰਗੇ ਲੈਂਦਾ। ਕਿੰਨੇ ਸਮੇਂ 'ਚ ਤੂੰ ਜੌਂਡੀਅਰ ਤਿਆਰ ਕੀਤਾ ਸੀ?
ਜੌਂਡੀਅਰ ਨੂੰ ਤਾਂ ਬਈ ਲੱਗ ਗਏ ਸੀਗੇ ਕਈ ਸਾਲ, ਕਿਉਂਕਿ ਉਦੋਂ ਮੈਂ ਸਟੱਡੀ ਕਰਦਾ ਹੁੰਦਾ ਸੀਗਾ ਨਾ।
ਕਈ ਸਾਲ ਕਿੰਨੇ ਲੱਗ ਗਏ?
ਲੱਗ ਗਏ ਸੀਗੇ ਉਹਨੂੰ ਤਾਂ ਯਾਰ ਚਾਰ ਪੰਜ ਸਾਲ।
ਚਾਰ ਪੰਜ ਸਾਲ।
ਉਹ ਤਾਂ ਹੌਲੀ ਹੌਲੀ ਰੈਡੀ ਹੋਈ।
ਤੇ ਆਹ ਕਿੰਨੇ ਚਿਰ 'ਚ ਰੈਡੀ ਕਰ ਲਿਆ?
ਇਹਨੂੰ ਵੀ ਵੀਰੇ ਤਕਰੀਬਨ ਵੀਰੇ ਸਾਲ ਹੀ ਹੋ ਜਾਣਾ।
ਅੱਛਾ ਯਾਰ, ਸਾਲ, ਯਾਨੀ ਕਿ ਉਵੇਂ ਹੀ ਪੁਰਜੇ ਨਿੱਕੇ ਨਿੱਕੇ, ਉਵੇਂ ਟਰੈਕਟਰ, ਵੱਡੇ ਟਰੈਕਟਰ ਦੇ ਪੁਰਜੇ ਉਨੇ ਹੀ ਬਣਾਉਣੇ ਤੂੰ ਹੈਂ?
ਹਾਂ ਬਈ, ਜਮਾਂ ਸੀ ਸੇਮ ਕਾਪੀ ਕਰਨ ਦਾ ਟਾਈਮ ਲੱਗੂਗਾ।
ਸੇਮ ਕਾਪੀ ਕਰ ਦੇਣਾ ਤੂੰ ਵੱਡੇ ਟਰੈਕਟਰ ਦਾ ਹੈਂ?
ਹਾਂ।
ਤੇ ਪੁਰਜੇ ਫਿਰ ਤੂੰ ਕੁਛ ਲੱਕੜ ਦੇ ਬਣਾਉਣਾ, ਵਿੱਚੋਂ ਕੁਛ ਸਟੀਲ ਲੈਣਾ,
ਹਾਂ, ਸਾਰਾ ਮਿਕਸ ਹੀ ਆ।
ਸਾਰਾ ਮਿਕਸ ਜਿਹਾ ਹੀ ਹੈ ਵੀ ਉਹ ਵਰਕ ਕਰਦੇ ਪੂਰਾ ਹੈ।
ਹਾਂ, A to Z working model ਹੈ ਇਹ ਸਾਰਾ।
ਤੇ ਬਾਈ ਯਾਰ ਤੈਨੂੰ ਕਿਤੇ ਸਵਰਾਜ ਨੇ ਜਾਂ ਜੌਂਡੀਅਰ ਵਾਲਿਆਂ ਨੇ ਅਪਰੋਚ ਨਹੀਂ ਕੀਤਾ ਤੈਨੂੰ, ਬਾਈ ਯਾਰ ਸਾਨੂੰ ਮਾਡਲ ਬਣਾ ਕੇ ਦੇ ਵਧੀਆ? ਤੂੰ ਤਾਂ ਇਹਦੇ 'ਚ ਵੱਖਰੇ ਮਾਡਲ ਬਣਾ ਕੇ ਦੇ ਸਕਦਾ ਉਹਨਾਂ ਨੂੰ।
ਹਾਂ ਵੀਰੇ, ਆਉਂਦੇ ਹੈਗੇ।
ਆਉਂਦੇ ਆ?
ਹਾਂ, ਪਹਿਲਾਂ ਆਪਾਂ ਇੱਕ ਫਾਰਮ ਟਰੈਕ ਮਾਡਲ ਤਿਆਰ ਕਰਕੇ ਦਿੱਤਾ ਸੀਗਾ।
ਅੱਛਾ ਵੀ ਅੱਛਾ ਅੱਛਾ ਅੱਛਾ।
ਟਰਾਂਸਪੇਰੈਂਟ ਸ਼ੀਟ ਦਾ ਉਹ ਤਿਆਰ ਕਰਕੇ ਦਿੱਤਾ ਸੀਗਾ ਉਹਨਾਂ ਨੂੰ।
ਨਹੀਂ ਤੈਨੂੰ ਕੋਈ ਪੱਕੀ ਜੌਬ ਨਹੀਂ ਮਿਲੀ ਹਜੇ ਤੱਕ? ਕਿਸੇ ਏਜੰਸੀ ਵੱਲੋਂ ਆਫਰ ਹੋਈ ਹੈ ਕੋਈ ਜੌਬ?
ਨਹੀਂ, ਉੱਧਰ ਨਹੀਂ ਹਜੇ ਬਾਈ।
ਉਧਰ ਕਿ ਹੋਣਾ ਹੀ ਨਹੀਂ ਜੌਬ ਵਾਲੇ ਪਾਸੇ?
ਨਹੀਂ, ਹਜੇ ਸੋਚਿਆ ਨਹੀਂ ਸੀਗਾ, ਇੱਧਰ ਹੀ ਬਾਕੀ ਸਾਡਾ ਆਪਦਾ ਕੰਮ ਆ ਨਾ ਇੱਕ।
ਅੱਛਾ ਅੱਛਾ, ਆਪਦਾ ਕੰਮ ਆ। ਅੱਛਾ। ਤਾਂ ਬਾਈ ਜੀ ਬੰਦਾ ਥੋੜ੍ਹਾ ਜਿਹਾ ਸੰਗਾਊ ਆ, ਪਰ ਮੈਂ ਨਾ ਵੀ ਇਹੋ ਜਿਹੇ ਬੰਦੇ ਦਾ ਆਪ ਤਾਂ ਘੱਟ ਬੋਲਦਾ, ਪਰ ਆਹ ਟਰੈਕਟਰ ਇਹਦਾ ਨਾ ਮੈਂ ਨਾ ਚੀਕਾਂ ਮਾਰ ਮਾਰ ਦੱਸੀ ਜਾਂਦਾ ਵੀ ਇਹ ਮੈਨੂੰ ਬਣਾਇਆ ਕਿਹਨੇ ਤੇ ਕ੍ਰੀਏਟ ਕਿਵੇਂ ਕੀਤਾ। ਆਹ ਟਰੈਕਟਰ ਬੋਲੀ ਜਾਂਦਾ, ਇਹ ਆਪ ਤਾਂ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਵੀ ਜਿੰਨੀ ਕੁ ਗੱਲ ਕਰਦਾ ਕਰਦਾ ਹੀ ਆ। ਤੇ ਆਹ ਟਰੈਕਟਰ ਬਾਈ ਉੱਚੀ ਉੱਚੀ ਰੌਲਾ ਪਾਈ ਜਾਂਦਾ ਵੀ ਬਾਈ ਹਫ਼ਤੇ ਨੂੰ ਮੈਂ ਤੁਹਾਨੂੰ ਆਪ ਬੋਲ ਕੇ ਦੱਸਾਂਗਾ ਵੀ ਮੈਨੂੰ ਬਣਾਇਆ ਕਿਹਨੇ ਤੇ ਮੈਨੂੰ ਕ੍ਰੀਏਟ ਕਿਹਨੇ ਕੀਤਾ ਤੇ ਮੈਂ ਵਗਦਾ ਕਿਵੇਂ ਆ। ਤਾਂ ਮਿੱਤਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦਾ ਜੇ, ਬੰਦੇ ਦੀ ਮਿਹਨਤ ਨੂੰ ਸਲਾਮ ਆ ਤੇ ਬਾਈ ਪੈਰੀ ਪੈਣ ਨੂੰ ਜੀ ਕਰਦਾ। ਮੈਂ ਕਹਿੰਦਾ ਵੀ ਬਹੁਤ ਤਗੜਾ ਟੈਲੈਂਟ ਆ ਇਹ, ਤੇ ਜਰੂਰ ਸ਼ੇਅਰ ਕਰੋ। ਤੇ ਬਾਈ ਦਾ ਨਾਮ ਜੱਸ ਆ, ਜੇ ਕੋਈ ਇਹੋ ਜਿਹੇ ਟੈਲੈਂਟ ਨੂੰ ਅੱਗੇ ਪ੍ਰਮੋਟ ਕਰਨਾ ਚਾਹੁੰਦਾ ਤੇ ਬੰਦੇ ਦੀ ਸ਼ਕਲ ਵੇਖ ਲਓ, ਨੰਬਰ ਦੇ ਦੂੰਗਾ।
ਪੇਜ
ਪੇਜ ਆਪਣਾ ਸੱਚ ਪੇਜ ਵਿਖਾ ਬਾਈ।
ਪੇਜ ਆਪਣਾ ਇੰਸਟਾਗ੍ਰਾਮ 'ਤੇ ਆ ਵੀਰੇ।
ਕੱਢ ਕੱਢ ਇੰਸਟਾਗ੍ਰਾਮ ਕੱਢ ਤੂੰ ਪੇਜ। ਲੈ ਵੀਰੇ, ਆ ਜੱਸ ਸਕਿੱਲ ਵੀਹ ਹਜ਼ਾਰ ਅੱਠ ਸੌ ਇਹਦੇ ਫੋਲੋਵਰ ਆ ਤੇ ਇਸ ਪੇਜ ਨੂੰ ਤੁਸੀਂ ਇੰਸਟਾਗ੍ਰਾਮ ਤੇ ਸਰਚ ਕਰਨਾ, ਸਕਰੀਨਸ਼ਾਟ ਲੈ ਲਓ ਬਾਈ ਜੀ। ਥੱਲੇ ਬਾਈ YouTube channel ਵੀ ਹੈ ਤੇਰਾ ਵੀਰੇ, at the rate Jass dot skills question mark ਅੱਗੇ ਦਾ ਥੱਲੇ ਸਾਰਾ ਦੇਖ ਲਓ ਜੀ, ਫੇਸਬੁੱਕ, YouTube ਤੇ ਇੰਸਟਾ।
ਹਾਂ ਵੀਰੇ।
ਬਾਈ ਸਪੈਸ਼ਲ ਸਾਡੇ ਵਾਸਤੇ ਟਰੈਕਟਰ ਲੈ ਕੇ ਆਇਆ, ਕਹਿੰਦਾ ਨਹੀਂ ਬਾਈ ਯਾਰ ਤੁਹਾਨੂੰ ਵਿਖਾ ਕੇ ਤੁਸੀਂ ਵੇਖੋ, ਕਹਿੰਦਾ ਮੈਂ ਤਿਆਰ ਨਹੀਂ ਕੀਤਾ ਪਰ ਤੁਹਾਨੂੰ ਵਿਖਾ ਦਿੰਨਾ। ਸਾਡਾ ਮਾਣ ਬਾਈ ਨੇ ਰੱਖਿਆ ਇਹ, ਤੇ ਇਸ ਕਰਕੇ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਰੱਬ ਰੱਖਾ।